ਭਾਈ ਗੁਰਦਾਸ ਸਾਹਿਬ ਕਹਿੰਦੇ, ਜਦੋਂ ਮਾਲਕ ਤੋਂ ਦੂਰੀ ਬਣਨ ਲੱਗੀ, ਪ੍ਰਮਾਤਮਾ ਤੋਂ ਦੂਰ ਹੋ ਗਏ, ਅੰਦਰ ਬਿਰਹਾ ਪੈਦਾ ਹੋਇਆ, ਵਿਛੋੜਾ ਪੈਦਾ ਹੋਇਆ, ਦੁੱਖ ਪੈਦਾ ਹੋਇਆ। ਤੇ ਮਹਾਰਾਜ ਨੇ ਬਾਣੀ ਅੰਦਰ ਵੀ ਕਿਹਾ ਹੈ ਕਿ ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨਾ ਉਪਜੈ, ਸੋ ਤਨ ਜਾਨ ਮਸਾਨ। ਜਿਹੜੇ ਸ਼ਰੀਰਾਂ ਵਿੱਚ ਰਹਿੰਦਿਆਂ ਹੋਇਆਂ ਸਰੀਰ ਧਾਰੀਆਂ ਨੂੰ ਬਿਰਹਾ ਵਿਛੋੜਾ ਨਹੀਂ ਉਪਜਿਆ, ਉਹ ਜਿਉਂਦੇ ਜੀ ਸ਼ਮਸ਼ਾਨ ਭੂਮਿਕਾ ਦੇ ਵਿੱਚ ਜਾਣ ਵਾਲੇ ਨੇ, ਹੋਰ ਕੁਝ ਨਹੀਂ, ਜਲਦੇ ਹੋਏ ਸ਼ਮਸ਼ਾਨ ਨੇ, ਮੱਚਦੀ ਅੱਗ, ਦੁੱਖ ਇੰਨਾ, ਜਿਹੜੇ ਤਨ ਦੇ ਵਿੱਚ ਬਿਰਹੋ ਨਹੀਂ ਉਪਜਿਆ, ਵਿਛੋੜਾ ਨਹੀਂ ਉਪਜਿਆ ਮਾਲਕ ਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜਿਸ ਵਕਤ ਪਤਾ ਚੱਲਿਆ ਇਸ ਗੱਲ ਦਾ ਤੇ ਅੰਦਰ ਬਿਰਹਾ ਦਾਵਾਨਲ, ਬਿਰਹਾ ਦੀ ਜਿਹੜੀ ਅਗਨੀ ਸੀ ਨਾ, ਉੱਪਰ ਜ਼ੁੱਲਤ ਹੋਣ ਲੱਗੀ, ਉਹਦਾ ਸੇਕ ਵਧਣ ਲੱਗਾ, ਭਾਵ ਅੰਦਰ ਦਾ ਵਿਛੋੜਾ ਸਤਾਉਣ ਲੱਗਾ, ਅੰਦਰ ਦਾ ਦੁੱਖ ਮਿਲਾਪ ਦੇ ਲਈ ਤੜਫਾਉਣ ਲੱਗਾ। ਭਾਈ ਸਾਹਿਬ ਕਹਿੰਦੇ, ਫਿਰ ਇਹ ਬਿਰਹਾ ਜਿਹੜਾ ਸੀ, ਇਹ ਅਗਨੀ ਪ੍ਰਗਟੀ, ਔਰ ਕੇਵਲ ਕੱਲੀ ਅਗਨੀ ਹੀ ਨਹੀਂ ਪ੍ਰਗਟੀ, ਕਹਿੰਦੇ ਤਨ ਬਨ ਵਿਖੈ, ਇਹ ਸਰੀਰ ਰੂਪੀ ਜੰਗਲ ਦੇ ਅੰਦਰ ਜਿਸ ਤਰ੍ਹਾਂ ਦਾਵਾਨਲ ਅਗਨ ਜੰਗਲ 'ਚ ਲੱਗਦੀ ਏ, ਕਹਿੰਦੇ ਸਰੀਰ ਰੂਪੀ ਜੰਗਲ ਦੇ ਅੰਦਰ ਜਦੋਂ ਇਹ ਬਿਰਹੋ ਦੀ ਦਾਵਾਨਲ ਅਗਨੀ ਉਤਪੰਨ ਹੋਈ, ਪ੍ਰਜੁੱਲਤ ਹੋਈ, ਤੇ ਜਿਵੇਂ ਉਹ ਜੰਗਲ ਨੂੰ ਸਾੜਦੀ ਏ, ਉਹਦੇ ਨਾਲ ਹਵਾ ਮਿਲ ਜਾਵੇ ਤੇ ਛੱਡਦੀ ਕੁਝ ਨਹੀਂ। ਕਹਿੰਦੇ ਸਰੀਰ ਬਿਖੈ, ਸਰੀਰ ਦੇ ਅੰਦਰ ਹੁਣ ਇਹਦੇ ਵਿੱਚ ਇਸ ਅੱਗ ਨੂੰ, ਉਹਨੂੰ ਹਵਾ ਆਦਿ ਬਾਹਰ ਦੀਆਂ ਚੀਜ਼ਾਂ ਵਧਾਉਂਦੀਆਂ ਨੇ, ਜ਼ਿਆਦੀਆਂ ਉੱਚੀਆਂ ਲਪਟਾਂ ਨਿਕਲਦੀਆਂ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਹੜੀ ਅੰਦਰ ਬਿਰਹੋ ਦੀ ਅਗਨੀ ਆ ਸਰੀਰ ਦੇ ਵਿੱਚ, ਇਹ ਤੇਜਤ ਕਿਸ ਤਰ੍ਹਾਂ ਹੁੰਦੀ ਆ? ਕਹਿਣ ਲੱਗੇ, ਅਸਨ ਬਸਨ ਤਾ ਮੈਂ ਕ੍ਰਿਤ ਪ੍ਰਜਾ ਰਹੈ। ਜਿਹੜੀ ਆਸਾ ਅੰਦਰੋਂ ਇੱਛਾ ਅਸਨ ਔਰ ਬਹੁਤ ਤਾਦ ਅੰਦਰ ਖਾਣ ਪੀਣ ਦੀ ਲਾਲਸਾ ਵਧੀ, ਅੰਦਰ ਬਸਨ, ਵਸਤਰ, ਕੱਪੜੇ ਆਦਿਕ ਇਹ ਤਨ ਨੂੰ ਸਾੜਦੇ, ਮਚਾਉਂਦੇ ਨੇ, ਤਪਾਉਂਦੇ ਨੇ। ਅੰਦਰ ਵਿਛੋੜੇ ਦੀ ਅਗਨੀ ਹੈ, ਬਾਹਰੋਂ ਪਾਈ ਹੋਈ, ਪਹਿਨੀ ਹੋਏ ਤਨ ਦੇ ਕੱਪੜੇ ਵੀ ਤਨ ਨੂੰ ਅੱਛੇ ਨਹੀਂ ਲੱਗਦੇ, ਮਨ ਨੂੰ ਅੱਛੇ ਨਹੀਂ ਲੱਗਦੇ। ਭੋਜਨ ਬਹੁਤਾਤ ਅੰਦਰ ਹੈ, ਪਰੋਸਿਆ ਹੋਇਆ ਹੈ ਤੇ ਛਕਿਆ ਵੀ ਹੈ, ਹੁਣ ਮਨ ਫੇਰ ਵੀ ਭੁੱਖੋਂ ਭੁੱਖੋਂ ਪਿਆ ਕਰਦਾ ਹੈ। ਕਿਉਂ? ਔਰ ਮਨ ਜਿਹੜਾ ਹੈ ਉਹ ਨਾਮ ਤੋਂ ਬਗੈਰ, ਮਾਲਕ ਦੇ ਮਿਲਾਪ ਤੋਂ ਬਗੈਰ ਰੱਜਦਾ ਨਹੀਂ। ਪਾਣੀ ਬਹੁਤ ਪੀ ਲਿਆ ਹੈ, ਪਾਣੀ ਬਹੁਤ ਹੀ ਕੋਲ ਹੈ, ਪਰ ਪਿਆਸ ਫੇਰ ਵੀ ਨਹੀਂ ਬੁਝ ਰਹੀ। ਅਸੀਂ ਕਹਿੰਦੇ ਪਾਣੀ ਪੀਤਾ, ਪਿਆਸ ਨਹੀਂ ਬੁਝੀ। ਕਹਿੰਦੇ ਉਹ ਜਿਹੜੀ ਅੰਦਰ ਪਿਆਸ ਸੀ ਉਹ ਦਰਸ਼ਨਾਂ ਦੀ ਏ, ਪਰਮਾਤਮਾ ਦੇ। ਉਹਨੂੰ ਸਾਹਿਬ ਕਹਿੰਦੇ ਆ, ਦਰਸ਼ਨ ਪਿਆਸੀ ਦਿਨ ਸੋ ਰਾਤ, ਚਿਤਵਾ ਆਨੰਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਮਾਲਕ ਦੇ ਦੀਦਾਰ ਦੀ ਪਿਆਸ ਹੈ। ਉਹ ਜਿਹੜੇ ਬਾਹਰ ਦੇ ਵਸਤਰ, ਭੋਜਨ, ਖਾਨ ਪਹਿਰਾਨ ਏ ਨਾ, ਇਹ ਘਿਓ ਦਾ ਕੰਮ ਕਰਦੇ। ਜਿਵੇਂ ਅਗਨੀ ਤੇ ਘਿਓ ਪਾਈਏ ਤੇ ਕਹੀਏ ਅਗਨੀ ਬੁਝ ਜਾਵੇ, ਅਗਨੀ ਨੂੰ ਠੱਲ ਪੈ ਜਾਵੇ, ਅਗਨੀ ਮੱਧਮ ਹੋ ਜਾਵੇ, ਇਹਦਾ ਸੇਕ ਘਟ ਜਾਵੇ, ਪਰ ਘਿਓ ਦੇ ਨਾਲ ਅਗਨੀ ਵੱਧਦੀ ਹੈ। ਕਹਿੰਦੇ ਜਿਹੜੇ ਬਾਹਰ ਦੇ ਸਾਧਨ ਮਨੁੱਖ ਨੇ ਜੁਟਾਏ ਨਾ ਇਹਨੂੰ ਮਿਟਾਉਣ ਲਈ, ਉਹਨਾਂ ਨੇ ਅੰਦਰ ਹੋਰ ਭਟਕਾਹਟ ਪੈਦਾ ਕਰ ਦਿੱਤੀ, ਭਟਕਣਾ ਪੈਦਾ ਕਰ ਦਿੱਤੀ, ਹੋਰ ਦੁੱਖ ਵਧਾ ਦਿੱਤਾ, ਹੋਰ ਦੁਖੀ ਕਰ ਦਿੱਤਾ, ਕਿਉਂਕਿ ਪਰਮਾਤਮਾ ਤੋਂ ਦੂਰ ਚਲਾ ਗਿਆ ਤਾਂ ਤੜਫਦਾ ਪਿਆ। ਭਾਈ ਸਾਹਿਬ ਕਹਿੰਦੇ, ਪ੍ਰਥਮ ਪ੍ਰਕਾਸ਼ੇ ਧੂਮ ਅਤ ਹੀ ਦਸੂਆ ਦੁੱਖ। ਭਾਈ ਗੁਰਦਾਸ ਸਾਹਿਬ ਕਹਿੰਦੇ, ਅਗਨੀ ਪ੍ਰਜਵਲਿਤ ਹੋਣ ਤੋਂ ਪਹਿਲਾਂ ਪਹਿਲਾਂ ਕੁਝ ਧੂੰਆਂ ਨਿਕਲਦਾ ਹੈ, ਧੂੰਆਂ। ਤੇ ਉਹ ਜਿਹੜਾ ਧੂੰਆਂ ਹੈ ਉਹ ਪਹਿਲਾਂ ਪ੍ਰਕਾਸ਼ਿਤ ਭੂਸ਼ਿਤ ਹੋ ਜਾਂਦਾ ਹੈ, ਪਹਿਲਾਂ ਦਿਖਾਈ ਦੇਣ ਲੱਗ ਜਾਂਦਾ ਅਤਸ਼ੇ ਕਰਕੇ। ਕਹਿੰਦੇ ਉਹਦੇ ਨਾਲ ਦਸੂਹਾ ਦੁੱਖ, ਨਾ ਸਹਾਰੇ ਜਾਣ ਵਾਲਾ ਦੁੱਖ ਜਿਹੜਾ ਹੈ ਪੈਦਾ ਹੁੰਦਾ ਹੈ। ਤਾਂ ਹੀ ਤੇ ਗਗਨ ਘਟ ਘਟਾ ਅੰਧਕਾਰ ਹੈ, ਤਾਂ ਹੀ ਤੇ ਧੂਏ ਆਦਿ ਦੇ ਨਾਲ ਆਕਾਸ਼ ਦੇ ਵਿੱਚ ਕਾਲੀਆਂ ਘਟਾਵਾਂ ਮੰਡਰਾਉਣ ਲੱਗ ਜਾਂਦੀਆਂ ਨੇ, ਕਾਲੇ ਬੱਦਲ ਆ ਜਾਂਦੇ ਨੇ। ਕਹਿੰਦੇ ਉਹਦੇ ਨਾਲ ਸੂਰਜ ਨੂੰ ਢੱਕ ਕੇ ਅੰਧਕਾਰ ਛਾ ਜਾਂਦਾ ਹੈ, ਹਨੇਰਾ ਹੀ ਹਨੇਰਾ ਹੋ ਜਾਣਾ ਕਰਦਾ ਹੈ। ਭਾਈ ਸਾਹਿਬ ਅਗਲਾ ਪ੍ਰਮਾਣ ਦੇਂਦੇ, ਭਬਕ ਭਬੂਕੂ ਹੋਈ ਪ੍ਰਕਾਸ਼ਿਓ ਹੈ ਆਕਾਸ਼ ਸਸ। ਹਨੇਰਾ ਹੋ ਗਿਆ ਰਾਤਰੀ ਦਾ ਵੀ, ਰਾਤ ਪੈ ਗਈ। ਕਹਿੰਦੇ ਐਉਂ ਲੱਗਾ ਜਿਵੇਂ ਨਾ ਧੂਆਂ ਹੀ ਧੂਆਂ ਹੋਵੇ ਤੇ ਹਨੇਰਾ ਕਰ ਦਿੰਦਾ ਧੂਆਂ ਦਿਸਣੋਂ ਬੰਦ, ਤੇ ਉਹਦੇ ਵਿਚਾਲੇ ਇੱਕੇ ਵੇਰ ਲਾਟਾਂ ਅੱਗ ਦੀਆਂ ਬਲ ਜਾਣ ਤੇ ਉਹ ਚਾਨਣਾ ਕਰ ਦਿੰਦੀਆਂ ਨੇ, ਉਹ ਬੇਅੰਤ ਚਾਨਣਾ ਕਰ ਦਿੰਦੀਆਂ, ਧੂਏ ਨੂੰ ਚੀਰ ਦਿੰਦੀਆਂ। ਕਹਿਣ ਲੱਗੇ ਜਦੋਂ ਇਹ ਅਗਿਆਨਤਾ ਵਾਲਾ ਹਨੇਰਾ ਆਇਆ, ਕਾਲਾ ਬਾਹਰ ਦਾ ਹਨੇਰਾ ਰਾਤਰੀ ਦਾ ਆਇਆ, ਜਿਵੇਂ ਅੱਗ ਦੇ ਭੰਬੂਕੇ ਨਿਕਲਦੇ ਆ ਨਾ, ਉੱਚੀਆਂ ਲਪਟਾਂ ਨਿਕਲਦੀਆਂ ਨੇ, ਕਹਿੰਦੇ ਐਉਂ ਚੰਦਰਮਾ ਉਦੇ ਹੋਇਆ ਆਕਾਸ਼ ਦੇ ਅੰਦਰ। ਚੰਦਰਮਾ ਨੇ ਪ੍ਰਕਾਸ਼ ਕੀਤਾ ਤੇ ਭਾਈ ਸਾਹਿਬ ਕਹਿੰਦੇ ਤਾਰਕਾ ਮੰਡਲ ਚਿੰਗਾਰੀ ਚਮਕਾਰ ਹੈ।
ਜਿੱਥੇ ਵੱਡੇ ਵੱਡੀਆਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਹੁੰਦੀਆਂ ਤੇ ਧੂਏ ਤੋਂ ਪ੍ਰਕਾਸ਼ ਹੋ ਰਿਹਾ ਹੁੰਦਾ ਹੈ, ਤੇ ਅੱਗ ਲੱਗਣ ਦੇ ਨਾਲ ਆਲੇ ਦਾਲੇ ਅਗਨੀ ਦੇ ਕੋਲੇ ਜਿਹੜੇ ਮਹਿਕਦੇ ਹੋਏ ਔਰ ਪ੍ਰਜੁੱਲਤ ਹੋਏ ਨਜ਼ਰ ਆਉਂਦੇ ਨੇ। ਕਹਿੰਦੇ ਇੱਧਰ ਚੰਦਰਮਾ ਤਾਂ ਉਦੇ ਹੋ ਗਿਆ ਰਾਤ ਦੇ ਹਨੇਰੇ ਅੰਦਰ, ਤੇ ਜਿੰਨੇ ਤਾਰੇ ਟਿਮਟਮਾਉਂਦੇ ਆ ਨਾ, ਜਿਵੇਂ ਦੂਰ ਦੂਰ ਕੋਲੇ ਅੱਗ ਦੇ ਖਿਲਰੇ ਪਏ ਹੋਣ, ਐਉਂ ਤਾਰੇ ਪਏ ਨਜ਼ਰ ਆਉਂਦੇ, ਉਹਨਾਂ ਦਾ ਥੋੜਾ ਥੋੜਾ ਪ੍ਰਕਾਸ਼ ਨਜ਼ਰ ਆਉਂਦਾ ਹੈ। ਆਕਾਸ਼ ਵਿੱਚ ਚੰਦਰਮਾ ਜਿਹੜਾ ਹੈ ਉਹ ਅੱਗ ਦੀ ਲਾਟ ਦੀ ਨਮਾ ਚਾਨਣ ਪਿਆ ਕਰਦਾ, ਬਖੇਰਦਾ ਪਿਆ।
ਕਾਸਿਓ ਕਹੂੰ ਕੈਸੇ,
ਭਾਈ ਸਾਹਿਬ ਕਹਿੰਦੇ ਕਿਹਨੂੰ ਆਖੀਏ ਤੇ ਕਿਸ ਤਰ੍ਹਾਂ ਕਹੀਏ। ਅੰਤ ਕਾਲ ਬ੍ਰਿਥਾਵੰਤ ਗਤ, ਅੰਤਲਾ ਸਮਾਂ ਆਉਣ ਲੱਗਾ ਤੇ ਅੰਤਲੇ ਸਮੇਂ ਜਾਂ ਜਦੋਂ ਆਦਮੀ ਦਾ ਅੰਤਲਾ ਸਮਾਂ ਆਉਂਦਾ ਹੈ ਤੇ ਉਹ ਬੜਾ ਤੜਫ ਰਿਹਾ ਹੁੰਦਾ ਹੈ, ਤੇ ਜਿਹੜੇ ਉੱਪਰ ਸਾਕ ਸੰਬੰਧੀ ਖਲੇ ਹੁੰਦੇ ਨੇ ਉਹਦੇ ਆਲੇ ਉਦਾਲੇ, ਪੁੱਤਰ ਧੀਆਂ ਆਦ, ਔਰ ਉਹਨੂੰ ਆਵਾਜ਼ਾਂ ਮਾਰ ਕੇ ਪੁੱਛਦੇ ਕੀ ਹੁੰਦਾ ਏ, ਕੀ ਹੋ ਰਿਹਾ ਹੈ। ਪਰ ਉਸ ਵਕਤ ਉਹ ਇੰਨਾ ਕੁ ਪੀੜਤ ਹੋ ਰਿਹਾ ਹੈ, ਇੰਨਾ ਕੁ ਦਰਦ ਦੇ ਨਾਲ ਲਪੇਟਿਆ ਜਾ ਰਿਹਾ ਹੈ, ਉਹਦੇ ਕੋਲ ਬੋਲ ਹੀ ਨਹੀਂ ਜਿਹਦੇ ਨਾਲ ਉਹ ਬਿਆਨ ਕਰ ਸਕੇ, ਦੱਸ ਸਕੇ ਕਿ ਮੈਨੂੰ ਕੀ ਹੋ ਰਿਹਾ ਹੈ।
ਇੱਕ ਰੋਗੀ ਆ, ਬਹੁਤ ਰੋਗ ਦੇ ਨਾਲ ਪੀੜਤ ਹੈ, ਇੰਨਾ ਕੁ ਜ਼ਿਆਦਾ ਪੀੜਤ ਹੈ, ਉਹ ਵੀ ਆਪਣੀ ਪੀੜਾ ਦੂਜੇ ਨੂੰ ਬਿਆਨ ਕਰਕੇ ਨਹੀਂ ਦੱਸ ਸਕਦਾ ਕਿ ਮੈਨੂੰ ਕਿੰਨੀ ਕੁ ਪੀੜਾ ਹੋ ਰਹੀ ਹੈ, ਕਿੰਨਾ ਕੁ ਦਰਦ ਹੋ ਰਿਹਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਕਾ ਸਿਉ ਕਹੂੰ ਕੈਸੇ ਅੰਤ ਕਾਲ ਬ੍ਰਿਥਾਵੰਤ ਗਤ। ਮੈਂ ਕਿਹਦੇ ਕੋਲ ਜਾਵਾਂ ਤੇ ਕਿਹਨੂੰ ਕਿਸ ਤਰ੍ਹਾਂ ਇਹ ਵਿਛੋੜੇ ਦਾ, ਪਰਮਾਤਮਾ ਤੋਂ ਵਿਛੜਨ ਦਾ ਦੁੱਖ ਕੀ ਆ, ਦੂਰੀ ਦਾ ਦੁੱਖ ਕੀ ਆ, ਮੈਂ ਕਿਸ ਤਰ੍ਹਾਂ ਸੁਣਾਵਾਂ? ਮੇਰੇ ਕੋਲ ਬੋਲ ਵੀ ਨਹੀਂ ਹੈ। ਮੇਰੀ ਹਾਲਤ ਇੱਕ ਰੋਗੀ ਵਰਗੀ, ਜਿਹੜਾ ਆਪਣਾ ਰੋਗ ਬਿਆਨ ਨਹੀਂ ਕਰ ਸਕਦਾ। ਇੱਕ ਜਿਹਦਾ ਅੰਤਲਾ ਸਮਾਂ ਆਇਆ ਹੈ, ਜਿੰਦ ਨਿਕਲਣ ਤੋਂ ਪਹਿਲਾਂ ਉਹ ਤੜਫਦਾ ਪਿਆ ਹੈ। ਪੁੱਛਣ ਵਾਲੇ ਉਹਨੂੰ ਬਹੁਤੇ ਨੇ, ਪਰ ਉਹਦੇ ਕੋਲ ਦੱਸਣ ਵਾਸਤੇ ਬੋਲ ਹੀ ਨਹੀਂ। ਕਿੰਨੀ ਕੁ ਦਰਦ ਏ, ਕਿੰਨਾ ਕੁ ਦੁੱਖ ਏ, ਕਿੰਨਾ ਕੁ ਦੁਖੀ ਹੋ ਰਿਹਾ ਹੈ। ਭਾਈ ਸਾਹਿਬ ਕਹਿੰਦੇ, ਦੁਨੀਆ ਦੇ ਲੋਗੋ, ਜਿਨ੍ਹਾਂ ਨੂੰ ਪਤਾ ਲੱਗ ਗਿਆ ਪਰਮਾਤਮਾ ਤੋਂ ਵਿਛੜੇ ਆ, ਤੇ ਉਹ ਪਰਮਾਤਮਾ ਨਾਲੋਂ ਵਿਛੜਨ ਦਾ ਦੁੱਖ ਕਿੰਨਾ ਕੁ ਹੈ, ਇਹ ਉਹਨਾਂ ਨੂੰ ਪਤਾ ਹੈ। ਉਹਨਾਂ ਕੋਲ ਬੋਲ ਨਹੀਂ ਜਿਹੜੇ ਅੰਦਰ ਦਾ ਦੁੱਖ ਬਿਆਨ ਕਰ ਸਕਣ ਕਿ ਇੰਨੇ ਦੁਖੀ ਆਂ, ਇੰਨੇ ਦੁਖੀ ਆਂ। ਕਹਿੰਦੇ ਕੋਈ ਕੁਝ ਨਹੀਂ ਕਰ ਸਕਦਾ। ਕਹਿੰਦੇ ਇਹੋ ਜਿਹੀ ਹਾਲਤ ਤੇ ਮੋਹਿ ਦੋ ਦੁੱਖ। ਭਾਈ ਗੁਰਦਾਸ ਸਾਹਿਬ ਕਹਿੰਦੇ ਉਹ ਵਿਛੋੜੇ ਦਾ ਮੈਨੂੰ ਤਾਂ ਦੁੱਖ, ਕਹਿੰਦੇ ਸੋਈ ਸੁਖਦਾਈ ਸੰਸਾਰ ਹੈ, ਤੇ ਸੰਸਾਰ ਨੂੰ ਉਹ ਸੁੱਖ ਬਣ ਗਿਆ। ਜਿਹੜੀਆਂ ਸੁਵਿਧਾਵਾਂ ਸੰਸਾਰ ਦੇ ਵਿੱਚ ਦੁੱਖ ਦੇਣ ਵਾਲੀਆਂ ਬਣ ਗਈਆਂ। ਹੁਣ ਇੱਕ ਆਦਮੀ ਨੂੰ ਔਰ ਸ਼ੂਗਰ ਹੋ ਗਈ ਤੇ ਸ਼ੂਗਰ ਬਹੁਤ ਜ਼ਿਆਦਾ, ਡਾਕਟਰ ਵੈਦ ਹਾਕੀਮਾਂ ਨੇ ਕਹਿ ਦਿੱਤਾ ਹੈ ਤੂੰ ਮਿੱਠਾ ਖਾ ਨਹੀਂ ਸਕਦਾ, ਮਿੱਠੇ ਨੂੰ ਜ਼ਬਾਨ ਤੇ ਧਰ ਵੀ ਨਹੀਂ ਸਕਦਾ, ਉਹਨੂੰ ਰੋਕ ਦਿੱਤਾ। ਕਈਆਂ ਨੂੰ ਹੋਰ ਵੀ ਕਈ ਚੀਜ਼ਾਂ ਰੋਕੀਆਂ ਹੁੰਦੀਆਂ ਨੇ, ਪਰ ਜਿੰਦਾ ਰਹਿਣ ਲਈ ਕੁਝ ਖਾਣਾ ਪਵੇਗਾ। ਪਰ ਉਹ ਤੱਕਦਾ ਰਹਿੰਦਾ ਹੈ, ਉਹਨੂੰ ਖਾ ਨਹੀਂ ਸਕਦਾ, ਦੇਖਦਾ ਰਹਿੰਦਾ ਹੈ। ਔਰ ਹੁਣ ਉਹ ਜਿਹੜੇ ਹੋਰ ਨਾਲ ਦੇ ਸਾਥੀ ਜਾਂ ਲੋਕ ਨੇ ਉਸ ਨੂੰ ਖਾ ਰਹੇ ਨੇ ਮਿੱਠੇ ਨੂੰ, ਤੇ ਉਹਦੇ ਵਾਸਤੇ ਉਹ ਦੁੱਖ ਹੈ। ਜੇ ਉਹਨੇ ਖਾ ਲਿਆ ਤੇ ਉਹਨੂੰ ਦੁਖੀ ਅੱਤ ਦਾ ਪੀੜਤ ਕਰੇਗਾ। ਉਹਦੇ ਵਾਸਤੇ, ਸੰਸਾਰੀਆਂ ਵਾਸਤੇ, ਦੂਜਿਆਂ ਵਾਸਤੇ ਉਹ ਅੱਤ ਦਾ ਸੁੱਖ ਹੈ। ਕਹਿੰਦੇ ਆਹਾ ਹਾ ਬਈ ਫਲਾਨੀ ਚੀਜ਼ ਖਾਧੀ, ਬੜਾ ਹੀ ਸਵਾਦ ਆਇਆ, ਬੜਾ ਮਜ਼ਾ ਆਇਆ, ਆਹ ਹੋਇਆ, ਉਹ ਹੋਇਆ, ਬੜਾ ਪ੍ਰਗਟ ਕਰਦੇ। ਹੁਣ ਉਹ ਵਿਚਾਰਾ ਔਰ ਬਿਨਾਂ ਉਹਦੇ ਤੋਂ ਚਾਹ ਪੀਂਦਾ ਹੈ, ਬਿਨਾਂ ਮਿੱਠੇ ਤੋਂ ਚੀਜ਼ ਖਾਂਦਾ ਹੈ ਤੇ ਮਸਾਂ ਹੀ ਖਾਂਦਾ ਹੈ, ਮਨ ਨਹੀਂ ਕਰਦਾ ਕਿ ਮੈਂ ਐਸਾ ਖਾਵਾਂ। ਕਹਿੰਦੇ ਇਹੀ ਹਾਲਤ ਏ ਪਰਮਾਤਮਾ ਤੋਂ ਦੂਰ ਹੋਣਾ, ਪਦਾਰਥਾਂ ਦੀ ਪ੍ਰਾਪਤੀ ਹੋ ਜਾਣੀ ਤੇ ਇੱਕ ਪਾਸੇ ਪਦਾਰਥਾਂ ਦੀ ਪ੍ਰਾਪਤੀ ਹੋਣੀ ਤੇ ਦੁਖੀ ਹੋਣਾ ਕਿ ਇਹਨਾਂ ਦੇ ਬਹੁਤਾਤ ਅੰਦਰ ਆਉਣ ਨਾਲ, ਇਹਨਾਂ ਨਾਲ ਸਨੇਹ ਪਾਉਣ ਨਾਲ ਪਰਮਾਤਮਾ ਤੋਂ ਦੂਰ ਹੁੰਦਾ ਜਾ ਰਿਹਾ ਮੈਂ, ਪਰਮਾਤਮਾ ਤੋਂ ਦਿਨ ਬ ਦਿਨ ਦੂਰੀ ਬਣਦੀ ਜਾ ਰਹੀ ਏ। ਇਹਨਾਂ ਨਾਲ ਖਾਨ ਪਹਿਰਾਨ ਦੇ ਨਾਲ ਮੇਰਾ ਸੰਬੰਧ ਸਨੇਹ ਰੋਜ਼ ਵੱਧਦਾ ਜਾ ਰਿਹਾ ਹੈ, ਰੋਜ਼ ਵੱਧਦਾ ਜਾ ਰਿਹਾ ਹੈ। ਜਿਹਨੂੰ ਇਹ ਪਤਾ ਲੱਗੇ ਕਿ ਮੈਨੂੰ ਲਾਲਚ ਦੇ ਕੇ, ਮੈਨੂੰ ਆਹ ਵਸਤੂਆਂ ਦੇ ਕੇ ਦੂਰ ਕਰਦਿਆਂ ਕਰਦਿਆਂ ਪਰਿਵਾਰ ਤੋਂ ਦੂਰ ਲਈ ਜਾ ਰਹੇ ਨੇ, ਜਿਹਨੂੰ ਇਹ ਪਤਾ ਲੱਗਿਆ ਉਹ ਬੰਦਾ ਦੁਖੀ ਹੋਵੇਗਾ, ਹੁਣ ਇਹਨਾਂ ਦਾ ਮੈਂ ਖਹਿੜਾ ਕਿਵੇਂ ਛੱਡਾਂ, ਮੇਰੇ ਪਰਿਵਾਰ ਤੋਂ, ਮੇਰੇ ਕਾਰੋਬਾਰ ਤੋਂ, ਮੇਰੇ ਨਗਰ ਤੋਂ, ਮੇਰੇ ਦੇਸ਼ ਤੋਂ ਮੈਨੂੰ ਦੂਰ ਕੀਤਾ ਜਾ ਰਿਹਾ ਹੈ, ਮੈਂ ਕਿਵੇਂ ਖਹਿੜਾ ਛੱਡਾਂ, ਉਹ ਬੜਾ ਦੁਖੀ ਹੋਏਗਾ। ਇੱਕ ਮੇਰੇ ਵਰਗਾ, ਉਹਨੂੰ ਪ੍ਰਾਪਤ ਹੋ ਰਹੀਆਂ ਚੀਜ਼ਾਂ, ਉਹ ਬੜਾ ਖੁਸ਼ੀ, ਉਹਦੇ ਵਾਸਤੇ ਉਹੀ ਚੀਜ਼ ਦੁਖਦਾਈ ਆ, ਦੂਜੇ ਵਾਸਤੇ ਉਹੀ ਚੀਜ਼ ਸੁਖਦਾਈ ਆ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜਾ ਖਾਨ ਪਹਿਰਾਨ ਸੰਸਾਰ ਦਾ, ਉਹ ਦੁਨੀਆ ਵਾਸਤੇ ਸੁਖਦਾਈ ਬਣ ਗਿਆ, ਸੰਸਾਰ ਦੇ ਲਈ ਬੜਾ ਸੁਖਦਾਈ ਬਣਿਆ। ਭਾਈ ਸਾਹਿਬ ਕਹਿੰਦੇ ਮੈਨੂੰ ਚੰਗਾ ਨਹੀਂ ਲੱਗਦਾ ਕੁਝ ਮਾਲਕ ਤੋਂ ਦੂਰ ਹੋ ਕੇ, ਮੈਨੂੰ ਚੰਗਾ ਨਹੀਂ ਲੱਗਦਾ ਕੁਝ ਵੀ ਖਾਨ ਪਹਿਰਾਨ ਪਰਮਾਤਮਾ ਤੋਂ ਦੂਰ ਹੋ ਕੇ। ਇਸ ਲਈ ਇਹ ਸਾਰੀਆਂ ਸੁਵਿਧਾਵਾਂ ਜਿੰਨੀਆਂ ਮਿਲਦੀਆਂ ਨੇ, ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਔਰ ਉਹ ਸਾਰੀਆਂ ਦੀਆਂ ਸਾਰੀਆਂ ਮੇਰੇ ਲਈ ਦੁਖਦਾਈ ਨੇ, ਤੇ ਸੰਸਾਰ ਦੇ ਜੀਵਾਂ ਲਈ ਜਿੰਨੀਆਂ ਸੁਵਿਧਾਵਾਂ ਨੇ ਉਹ ਸੁਖਦਾਈ ਨੇ, ਉਹੀ ਮੇਰੇ ਲਈ ਦੁਖਦਾਈ ਨੇ। ਨਾਮ ਜਪਣ ਵਾਲਾ ਪਰਮਾਤਮਾ ਦੇ ਨਾਮ ਵਿੱਚ, ਪਰਮਾਤਮਾ ਦੇ ਗਿਆਨ ਵਿੱਚ, ਪਰਮਾਤਮਾ ਦੇ ਧਿਆਨ ਵਿੱਚ ਸਾਰੇ ਸੁੱਖ ਮਾਣਦਾ ਹੈ। ਜਦੋਂ ਪਰਮਾਤਮਾ ਦਾ ਨਾਮ ਮਿਲ ਜਾਵੇ, ਪ੍ਰਾਪਤ ਹੋ ਜਾਵੇ, ਇਹਦਾ ਮਤਲਬ ਇਹ ਵੀ ਮਤ ਸਮਝ ਲੈਣਾ ਕਿ ਸ਼ਾਇਦ ਸੁਵਿਧਾਵਾਂ ਦਾ ਸਾਰੀਆਂ ਦਾ ਤਿਆਗ, ਘਰ ਰਿਸ਼ਤੇਦਾਰੀਆਂ ਪਰਿਵਾਰ ਦਾ ਤਿਆਗ, ਇਹ ਗੁਰਮਤਿ ਦਾ ਫਲਸਫਾ ਨਹੀਂ ਹੈ, ਨਾ ਹੀ ਗੁਰਮਤਿ ਨੇ ਆਖਿਆ ਹੈ। ਉਹਨਾਂ ਦੀ ਪਕੜ ਤਿਆਗਣੀ ਹੈ, ਪਕੜ। ਅਸੀਂ ਬਾਹਰੋਂ ਤਾਂ ਕਈ ਵਾਰ ਬੜੇ ਤਿਆਗੀ ਹੋ ਜਾਂਦੇ, ਮੈਂ ਆਹ ਵੀ ਛੱਡਤਾ ਜੀ, ਮੈਂ ਉਹ ਵੀ ਛੱਡਤਾ ਜੀ, ਮੈਂ ਆਹ ਵੀ ਛੱਡਤਾ ਜੀ, ਪਰ ਗੜੀ ਪੈਣੀ ਅੰਦਰੋਂ ਪਕੜ ਰਹਿੰਦੀ ਹੈ। ਮਾੜਾ ਜਿਹਾ ਕੋਈ ਹੱਥ ਲਾਵੇ ਉਹਨੂੰ ਕਹਿੰਦਾ ਖਬਰਦਾਰ, ਜੇ ਨਾ ਛੱਡ ਦੇ ਇਹਨੂੰ, ਇਹਨੂੰ ਤੂੰ ਕਿਸ ਤਰ੍ਹਾਂ ਹੱਥ ਲਾ ਲਿਆ, ਤੇਰੀ ਕਿਵੇਂ ਹੋ ਗਈ? ਕਹਿੰਦੇ ਨਹੀਂ, ਪਕੜ ਨਹੀਂ ਛੱਡੀ ਗਈ। ਗੱਲ ਅੰਦਰ ਦੀ ਪਕੜ ਦੀ ਆ। ਗੱਲ ਉਦਣ ਬਣਨੀ ਜਿੱਦਣ ਅੰਦਰੋਂ ਪਕੜ ਛੱਡ ਦਿੱਤੀ। ਬਾਹਰੋਂ ਉਹਦੇ ਵਿੱਚ ਹੋਵੇ, ਅੰਦਰੋਂ ਪਕੜ ਤਿਆਗੀ ਹੋਵੇ, ਔਰ ਫੇਰ ਪਰਮਾਤਮਾ ਨਾਲ ਮਿਲਿਆ ਜਾਣਾ ਹੈ। ਜਿੰਨਾ ਚਿਰ ਬਾਹਰੋਂ ਤਾਂ ਭਾਵੇਂ ਤਿਆਗੀ ਜਾਣਾ ਹੈ, ਪਰ ਅੰਦਰੋਂ ਪਕੜ ਬਣੀ ਹੈ, ਔਰ ਉਹ ਵੀ ਤਿਆਗੀ ਨਹੀਂ, ਤਿਆਗ ਦਾ ਤਿਆਗ ਕਰਕੇ ਦੇ ਤਿਆਗ ਕੇ ਵੀ ਨਾ ਇਹ ਕਹਿ ਦੇ ਵੀ ਮੈਂ ਆਹ ਕੁਝ ਛੱਡਿਆ ਹੈ। ਉਹ ਵੀ ਤੇਰੇ ਖਿਆਲ ਪਕੜ ਦੇ ਬਣੇ ਹੋਏ ਨੇ ਕਿ ਮੈਂ ਆਹ ਕੁਝ ਛੱਡ ਕੇ ਆਇਆ ਹਾਂ। ਔਰ ਤਾਂ ਹੀ ਮਹਾਰਾਜ ਕਹਿੰਦੇ ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ।